ਗਲੇ ਵਿੱਚ ਸਬਜ਼ੀਆਂ ਦਾ ਹਾਰ ਵੇਖ ਕੇ ਤੁਸੀਂ ਸਮਝ ਹੀ ਗਏ ਹੋਵੋਗੇ ਕਿ ਗੱਲ ਸਬਜ਼ੀਆਂ ਨਾਲ ਜੁੜੀ ਹੋਈ ਹੈ। ਜੀ ਹਾਂ, ਇੱਕ ਮਹਿੰਗਾਈ ਦੀ ਮਾਰ ਤੇ ਉੱਪਰੋਂ ਸਬਜ਼ੀਆਂ ਦੇ ਰੇਟਾਂ ਵਿੱਚ ਕੀਤੇ ਗਏ ਵਾਧੇ ਨੂੰ ਲੈ ਕੇ ਸੰਗਰੂਰ ਦੇ ਅਵਤਾਰ ਸਿੰਘ ਤਾਰਾ ਵੱਲੋਂ ਇੱਕ ਨਿਵੇਕਲੇ ਢੰਗ ਨਾਲ ਆਵਾਜ਼ ਚੱਕੀ ਗਈ ਹੈ। ਮੌਨਸੂਨ ਤੋਂ ਬਾਅਦ ਸਬਜ਼ੀਆਂ ਦੇ ਰੇਟਾਂ ਵਿੱਚ ਕਾਫੀ ਤੇਜ਼ੀ ਆਈ ਹੈ, ਜਿਸ ਤੋਂ ਬਾਅਦ ਆਮ ਲੋਕਾਂ ਦੀ ਪਹੁੰਚ ਤੋਂ ਸਬਜ਼ੀਆਂ ਬਾਹਰ ਹੋ ਚੁੱਕੀਆਂ ਨੇ ਤੇ ਰੋਟੀ ਖਾਣੀ ਵੀ ਔਖੀ ਹੋ ਗਈ ਹੈ। ਜਿਸ ਤੋਂ ਬਾਅਦ ਸੰਗਰੂਰ ਦੇ ਸਮਾਜ ਸੇਵੀ ਅਵਤਾਰ ਸਿੰਘ ਤਾਰਾ ਵੱਲੋਂ ਅਨੋਖੇ ਢੰਗ ਨਾਲ ਮਹਿੰਗੀਆਂ ਸਬਜ਼ੀਆਂ ਨੂੰ ਲੈ ਕੇ ਪ੍ਰਦਰਸ਼ਨ ਕੀਤਾ ਗਿਆ। ਤਾਰੇ ਵੱਲੋਂ ਆਪਣੇ ਸਰੀਰ ਉੱਤੇ ਸਬਜ਼ੀਆਂ ਦਾ ਹਾਰ ਬਣਾ ਕੇ ਮੰਡੀ ਦਾ ਦੌਰਾ ਕੀਤਾ ਗਿਆ। ਨਾਲ ਹੀ ਉਸਨੇ ਇਕੱਲੀ ਇਕੱਲੀ ਸਬਜ਼ੀ ਦਾ ਵੀ ਦੁਕਾਨਦਾਰ ਕੋਲੋਂ ਰੇਟ ਪੁੱਛਿਆ। ਤੁਸੀਂ ਵੀ ਵੇਖੋ ਅਵਤਾਰ ਸਿੰਘ ਤਾਰਾ ਵੱਲੋਂ ਕੀਤੇ ਅਨੋਖੇ ਪ੍ਰਦਰਸ਼ਨ ਦੀਆਂ ਤਸਵੀਰਾਂ।
ਮਾਰ ਗਈ, ਮਹਿੰਗਾਈ ਮਾਰ ਗਈ। ਕੱਦੂ ਆ ਕਿਵੇਂ ਹੈਗਾ? ਸ਼ਿਮਲਾ ਮਿਰਚ ਬਾਈ ਸਾਰਾ ਕੁਝ ਹੀ ਮਹਿੰਗਾ ਹੈਗਾ, ਅੱਗ ਲੱਗੀ ਪਈ ਆ ਵੀਰੇ, ਮਹਿੰਗਾਈ ਮਾਰ ਗਈ। ਇਹ ਤੋਰੀ ਹੈਗੀ। ਹੈਲੋ, ਸੌ ਰੁਪਏ ਕਿਲੋ, ਅੱਸੀ ਰੁਪਏ ਕਿਲੋ, ਸੌ ਰੁਪਏ ਕਿਲੋ, ਸੌ ਰੁਪਏ ਕਿਲੋ ਕੱਦੂ। ਆਏ ਕੱਦੂ ਕਿਆ ਰੁਪਏ ਕਿਲੋ ਹੈ ਬਾਈ?
ਸੌ ਰੁਪਏ।
ਸੌ ਰੁਪਏ ਕਿਲੋ ਕੱਦੂ। ਮਰ ਗਏ ਓਏ, ਕੀ ਖਾਵਾਂਗੇ? ਝੋਲਾ ਐਡਾ ਵੱਡਾ ਕੱਦੂ।
ਝੋਲੇ ਦਾ ਬਾਈ ਚੱਪ ਆ ਗਿਆ।
ਚੁੱਪ ਆ ਗਿਆ ਬਈ। ਬਾਈ ਅੰਬ ਕਿਵੇਂ ਹੈ?
ਇੱਕ ਸੌ ਵੀਹ ਰੁਪਏ ਕਿਲੋ।
ਤਿਆਰੀ ਵਾਲਾ ਹੈ ਇੱਕ ਸੌ ਵੀਹ ਰੁਪਏ ਕਿਲੋ।
ਇੱਕ ਸੌ ਵੀਹ। ਊ
ਝੋਲਾ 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 ਐਡਾ ਵੱਡਾ ਗਾ ਯਾਰ, ਇਹ ਵੀ ਰੇਟ ਬਹੁਤ ਮਹਿੰਗਾ ਗਾ। ਮਾਂ ਨਾ ਬਾਈ ਲੈਣਾ ਨਹੀਂ ਹੈਗਾ, ਰਹਿਣ ਦੇ ਵੀਰੇ ਬਸ। ਚੱਲ ਬਾਈ।
ਬਸ ਅਸੀਂ ਸਬਜ਼ੀ ਇਕੱਠੀ ਕਰ।
ਆ ਮਾਤਾ ਸਬਜ਼ੀ ਬਹੁਤ ਮਹਿੰਗੀ ਹੋ ਰਹੀ ਆ ਮਾਤਾ, ਕੀ ਕਰੀਏ ਬਾਈ? ਮਿਰਚ ਕਿਵੇਂ ਵੀਰੇ? ਵੀਹ ਰੁਪਈਏ। ਹਾਏ ਯਾਰ ਪਾਈਆ ਬਹੁਤ ਮਹਿੰਗੀ ਆ ਬਾਈ, ਇਹ ਵੀ ਨਹੀਂ ਲੈਣੀ ਵੀਰੇ ਨਾ। ਬਾਈ ਸੰਗਰੂਰ ਦੇ ਵਿੱਚ ਸਬਜ਼ੀ ਮੰਡੀ ਚ ਆਏ ਸੀਗੇ, ਸਰਕਾਰ ਕਹਿੰਦੀ ਹੈ ਝੋਲਾ ਲੈ ਕੇ ਆਓ। ਠੀਕ ਆ, ਝੋਲਾ ਤਾਂ ਲਿਆਉਣੇ ਆਗੇ, ਪਰ ਝੋਲੇ 'ਚ ਪਾਉਣ ਵਾਸਤੇ ਸਬਜ਼ੀ ਵੀ ਤਾਂ ਹੋਵੇ। ਇੰਨੀ ਮਹਿੰਗਾਈ ਹੋ ਰਹੀ ਆ, ਸਾਰੀ ਸਬਜ਼ੀਆਂ ਨੂੰ ਅੱਗ ਲੱਗੀ ਪਈ ਹੈਗੀ, ਗਰੀਬ ਲੋਕ ਕਿੱਥੇ ਜਾਣਗੇ? ਆਹ ਦੇਖੋ ਸਾਡੇ ਵਰਗੇ ਗਰੀਬ ਲੋਕ ਤਾਂ, ਮੈਂ ਤਾਂ ਸ਼ੋਅ ਵਾਸਤੇ ਸਬਜ਼ੀਆਂ ਗਲ 'ਚ ਪਾਈਆਂ ਨੇ, ਪਰ ਘਰੇ ਲਿਜਾਣ ਵਾਸਤੇ ਝੋਲੇ 'ਚ ਪਾਉਣ ਵਾਸਤੇ ਸਬਜ਼ੀ ਨਹੀਂ ਹੈਗੀ ਸਾਡੇ ਲਵੇ। ਤਾਂ ਸਬਜ਼ੀਆਂ ਰਹਿ ਗਈਆਂ ਆਹ ਖੀਰਾ, ਕੱਦੂ, ਟਮਾਟੇ, ਬੈਂਗਣ ਰਹਿ ਗਿਆ ਬਸ, ਹੋਰ ਕੁਝ ਨਹੀਂ ਬਚਿਆ ਭਾਈ ਓਏ। ਸਾਰਾ ਕੁਝ ਹੀ ਇੰਨਾ ਮਹਿੰਗਾ ਹੈਗਾ, ਅਸੀਂ ਨਹੀਂ ਲਿਜਾ ਸਕਦੇ। ਆਏ
ਆਊਗੀ ਤਾਂ ਦਾਦੀ ਮੈਂ ਖੜਾ ਹੋ ਜਾ।
ਭਾਈ ਕਿਆ ਰੁਪਏ ਕਿਲੋ ਆ? ਅੱਸੀ ਰੁਪਏ ਕਿਲੋ। ਬਾਕੀ ਕੁਛ ਬਚਾ ਨਾ, ਮਹਿੰਗਾਈ ਮਾਰ ਗਈ, ਮਹਿੰਗਾਈ ਮਾਰ ਗਈ। ਬਾਕੀ ਕੁਛ ਬਚਾ ਨਾ, ਮਹਿੰਗਾਈ ਮਾਰ ਗਈ, ਮਹਿੰਗਾਈ ਮਾਰ ਗਈ। ਰਾਜੀ ਹਾਂ ਜੀ।
ਅਸੀਂ ਗਰੀਬ ਮਹਾਰਾਜੇ ਆਂਗੇ, ਸਾਡੇ ਲਵੇ ਸਬਜ਼ੀ ਗਲ 'ਚ ਹਾਰ ਬਣਾ ਕੇ ਪਾਉਣ ਲਈ ਤਾਂ ਹੈਗਾ, ਪਰ ਖਾਣ ਲਈ ਨਹੀਂ ਹੈਗੀ।
ਜੀ।
ਠੀਕ ਹੈ ਜੀ, ਇਸ ਕਰਕੇ ਕਹਿਣੇ ਹੈਗੇ, ਜਿਵੇਂ ਹੁਣ ਪਿਆਜ਼ ਹੋ ਗਿਆ, ਕਰੇਲੇ ਹੋ ਗਏ, ਟਿੰਡੋ ਹੋ ਗਈ, ਆਹ ਹੋ ਗਿਆ ਕੱਦੂ ਹੋ ਗਿਆ, ਕੱਦੂ ਸੌ ਰੁਪਈਏ ਹੋ ਗਿਆ, ਸ਼ਿਮਲਾ ਮਿਰਚ ਮਹਿੰਗੀ ਹੋਈ ਪਈ ਆ, ਜਿਹੜੀ ਮਰਜ਼ੀ ਸਬਜ਼ੀ ਲੈ ਲਓ, ਅੱਗ ਲੱਗੀ ਪਈ ਹੈਗੀ। ਹੁਣ ਜਿਹੜਾ ਦਿਹਾੜੀਦਾਰ ਬੰਦਾ, ਜਿਹੜਾ ਗਰੀਬ ਬੰਦਾ ਗਾ, ਜਿਹੜੇ ਰੋਜ਼ਮੱਰਾ ਦੀ ਜ਼ਿੰਦਗੀ ਦੇ ਨਾਲ ਕੰਮ ਕਰਕੇ ਜਿਹੜਾ ਸੌ ਕੁ ਰੁਪਈਏ ਦਾ ਸਬਜ਼ੀ, ਪੰਜਾਹ ਰੁਪਈਏ ਦੀ ਸਬਜ਼ੀ ਲੈ ਕੇ ਜਾਂਦੇ ਸੀ, ਉਹ ਅੱਜ ਕੀ ਕਰਨਗੇ? ਅੱਧਾ ਕਿਲੋ ਪਾਈ ਵਾਲਾ ਤੇ ਆ ਗਿਆ, ਜਿਹੜਾ ਕਿਲੋ ਲੈ ਕੇ ਜਾਂਦਾ ਸੀ ਉਹ ਅੱਧਾ ਕਿਲੋ ਤੇ ਆ ਗਿਆ। ਹੁਣ ਘਰ ਦੇ ਵਿੱਚ ਇਹ ਹੈਗਾ, ਮੈਂ ਵੀ ਸਬਜ਼ੀ ਲੈਣ ਆਇਆ ਸੀ, ਝੋਲਾ ਲੈ ਕੇ ਆਇਆ ਸੀ, ਮੈਂ ਝੋਲੀ ਲੈ ਕੇ ਆਉਣਾ ਹੁੰਦਾ ਗਾ ਜੀ, ਝੋਲਾ ਲੈ ਕੇ ਆਉਣਾ ਹੁੰਦਾ ਸਬਜ਼ੀ ਵਾਸਤੇ। ਆ ਤੂੰ ਮਹੀਨਾ ਪਹਿਲਾਂ ਅੱਧਾ ਝੋਲਾ ਲੈ ਜਾਂਦਾ ਸੀਗਾ, ਹੁਣ ਤਾਂ ਮੇਰੇ ਲਈ ਇਹ ਹਾਲ ਹੋ ਗਿਆ ਜੀ, ਮੈਂ ਇੱਕ ਇੱਕ ਚੀਜ਼ ਲੈ ਕੇ ਹਾਰ ਬਣਾ ਕੇ ਗਲ 'ਚ ਪਾ ਲਿਆ, ਇਹੀ ਜਾ ਕੇ ਮੈਂ ਰਸੋਈ 'ਚ ਟੰਗ ਦੂੰਗਾ, ਘਰ ਵਾਲੀ ਨੂੰ ਕਹਿ ਦੂੰਗਾ ਇਹਨੂੰ ਦੇਖ ਦੇਖ ਕੇ ਆਪਦਾ ਮੂੰਗੀ ਮਸਰੀ ਨੂੰ ਤੜਕਾ ਲਾ ਲਿਆ ਕਰ, ਇਹਨੂੰ ਦੇਖ ਲਿਆ ਕਰ ਵੀ ਅੱਜ ਖੀਰਾ ਬਣ ਗਿਆ, ਅੱਜ ਕੱਕੜੀ ਟਿੰਡੋ ਬਣਾ ਲਈ, ਅੱਜ ਇਹ ਬਣਾ ਲਿਆ, ਅੱਜ ਬੈਂਗਣ ਬਣਾ ਲਿਆ, ਬਸ ਇਹੀ ਚੱਲੂਗਾ ਜੀ।
ਕਿਵੇਂ ਦੇਖਦੇ ਹੋ ਸਬਜ਼ੀ ਦੇ ਭਾਅ ਜਿਹੜੇ ਵੱਧ ਰਹੇ ਨੇ, ਉਹਨਾਂ ਦੇ ਮੱਦੇਨਜ਼ਰ ਤੁਸੀਂ ਇਹ ਪ੍ਰਦਰਸ਼ਨ ਕੀਤਾ ਹੈ?
ਬਿਲਕੁਲ ਜੀ, ਮਹਿੰਗਾਈ ਦੇ ਮੱਦੇਨਜ਼ਰ ਪ੍ਰਦਰਸ਼ਨ ਕੀਤਾ। ਸਰਕਾਰਾਂ ਕਹਿੰਦੀਆਂ ਹੁੰਦੀਆਂ ਨੇਗੀਆਂ ਵੀ ਅਸੀਂ ਮਹਿੰਗਾਈ ਵਧਣ ਨਹੀਂ ਦਿੰਦੇ, ਚਾਹੇ ਸੈਂਟਰ ਦੀ ਸਰਕਾਰ ਲਾ ਲਓ, ਚਾਹੇ ਪੰਜਾਬ ਦੀ ਸਰਕਾਰ ਲਾ ਲਓ। ਹੁਣ ਉਹੀ ਗੱਲ ਆ ਜੀ, ਗਰੀਬ ਤਾਂ ਗਰੀਬ ਹੀ ਹੈਗਾ, ਕਿੱਥੇ ਜਾਊਗਾ? ਸਾਡੇ ਵਰਗੇ ਇੱਕ ਇੱਕ ਚੀਜ਼ ਲੈ ਕੇ ਦੇਖ ਕੇ ਤਾਂ ਗੁਜ਼ਾਰਾ ਕਰ ਸਕਦੇ ਨੇ, ਦੇਖ ਸਕਦੇ ਆ, ਪਰ ਅਸੀਂ ਇਹਨੂੰ ਬਣਾ ਨਹੀਂ ਸਕਦੇ ਹੈਗੇ। ਬਸ ਸ਼ੌਂਕ ਦੇ ਲਈ ਅਸੀਂ ਆ ਇੱਕ ਇੱਕ ਚੀਜ਼ ਖਰੀਦ ਲਈ, ਪਰ ਖਾ ਨਹੀਂ ਸਕਦੇ ਇਹਨੂੰ। ਖਰੀਦ ਲਈ, ਗਲ 'ਚ ਪਾ ਸਕਦੇ ਆ, ਪਰ ਖਾ ਨਹੀਂ ਸਕਦੇ। ਇਹ ਸਾਡੇ ਗਰੀਬਾਂ ਦੇ ਹਾਲ ਨੇ ਜੀ, ਇੰਨੀ ਮਹਿੰਗਾਈ ਹੋ ਰਹੀ ਹੈਗੀ।
ਤਾਂ ਲੱਗਦਾ ਕਿਤੇ ਨਾ ਕਿਤੇ ਅੱਜ ਇਸ ਇਹਨਾਂ ਸਬਜ਼ੀਆਂ ਦੀ ਕਦਰ ਵੀ ਵੱਧ ਗਈ।
ਬਿਲਕੁਲ ਜੀ, ਕਦਰ ਤਾਂ ਵਧੀਆ ਜੀ, ਕਿਉਂਕਿ ਜਦੋਂ ਅਸੀਂ ਪਹਿਲਾਂ ਕਿਲੋ ਸਬਜ਼ੀ ਲੈਂਦੇ ਸੀ, ਜੇ ਸਾਨੂੰ ਅੱਧਾ ਕਿਲੋ ਬਣਾਉਣੀ ਪੈਂਦੀ ਸੀ, ਕਿਲੋ ਹੀ ਧਰ ਲੈਂਦੇ ਸੀ, ਉਹਦੇ ਵਿੱਚੋਂ ਸਬਜ਼ੀ ਬਚ ਜਾਂਦੀ ਸੀ, ਕਈ ਘਰਾਂ ਦੇ ਬਾਹਰ ਰੱਖ ਦਿੰਦੇ ਸੀ ਕਿ ਉਹ ਵੇਸਟ ਜਾਂਦੀ ਸੀ। ਹੁਣ ਅਗਲਾ ਕਹਿੰਦਾ ਦੇਖ ਕੇ, ਜੇ ਦੋ ਪਿਆਜ਼ ਚੀਰਨੇ ਨੇ ਇੱਕ ਪਿਆਜ਼ ਹੀ ਚੀਰ, ਜੇ ਦੋ ਟਮਾਟਰ ਚੀਰਨੇ ਤੇ ਇੱਕ ਪਿਆਜ਼ ਇੱਕ ਟਮਾਟਰ ਹੀ ਚੀਰ। ਠੀਕ ਹੈ ਜੀ, ਜੇ ਅੱਧਾ ਕਿਲੋ ਸਬਜ਼ੀ ਲੈਣੀ ਦੀ ਪਾਈਆ ਹੀ ਲੈਂਦਾ ਗਾ। ਇਹ ਹਾਲਾਤ ਹੋ ਗਏ, ਕਿਉਂਕਿ ਜਿਹੜੀ ਮਹਿੰਗਾਈ ਆ ਕਿਤੇ ਨਾ ਕਿਤੇ ਜੇਬ ਤੇ ਬਜਟ ਤੇ ਅਸਰ ਪਾਉਂਦੀ ਆ।
ਜੀ।
ਜਿਹੜਾ ਗਰੀਬ ਬੰਦਾ ਉਹ ਤਾਂ ਲਈ ਨਹੀਂ ਸਕਦਾ, ਸਾਡੇ ਵਰਗੇ ਤਾਂ ਮੂੰਗੀ ਮਸਰੀ ਖਾਣਗੇ ਜਾਂ ਚਟਨੀ ਖਾਣਗੇ।
ਇੰਨੇ ਮਹਿੰਗੀ ਸਬਜ਼ੀ ਦੇ ਗਹਿਣੇ ਪਾਈ ਬੈਠੇ ਹੋ, ਖਤਰਾ ਵੀ ਹੈ ਤੁਹਾਨੂੰ?
ਖਤਰਾ ਤਾਂ ਹੈਗਾ ਜੀ, ਹਾਂ। ਹੁਣ ਦੇਖੋ ਮੰਡੀ ਹਨੇਰਾ ਵੀ ਹੋਣ ਵਾਲਾ ਹੀ ਆ ਜੀ, ਸੰਗਰੂਰ ਦੀ ਮੰਡੀ 'ਚ ਖੜ੍ਹੇ ਆਂਗੇ, ਬਾਕੀ ਦੇਖਦੇ ਆਂਗੇ। ਹੁਣ ਤਾਂ ਸੀਐਮ ਸਿਟੀ ਹੈਗੀ ਹੈਗੀ ਐ, ਪੁਲਿਸ ਆਪਣੇ ਮੁਲਾਜ਼ਮ ਬਹੁਤ ਹੈਗੇ ਨੇ ਭਾਈ ਸਾਡੇ, ਕਿਸੇ ਨਾ ਕਿਸੇ ਨੂੰ ਬੇਨਤੀ ਕਰ ਦਾਂਗੇ, ਇੱਥੋਂ ਦੇ ਸਾਡੇ ਹੈਗੇ ਨੇ ਯਾਰ ਦੋਸਤ।
ਕੋਈ ਸਿਕਿਉਰਿਟੀ ਵਗੈਰਾ ਦਾ ਵੀ ਪ੍ਰਬੰਧ ਰੱਖਿਆ ਤੁਸੀਂ?
ਸਿਕਿਉਰਿਟੀ ਜੀ ਦੇਖੋ, ਹੁਣ ਸਿਕਿਉਰਿਟੀ ਖੈਰ ਉਹ ਤਾਂ ਲੀਡਰ ਲਈ ਹੁੰਦੀ ਆ, ਮਾੜੇ ਬੰਦੇ ਲਈ ਹੁੰਦੀ ਤਾਂ ਨਹੀਂ, ਪਰ ਜਦੋਂ ਮਾੜਾ ਬੰਦਾ ਕੋਈ ਗਹਿਣਿਆਂ ਦਾ ਹਾਰ ਤਕੜਾ ਪਾ ਲੇ ਤਾਂ ਸਿਕਿਉਰਿਟੀ ਦੀ ਤਾਂ ਮੰਗ ਕਰਦੀ ਹਾਂ ਮੈਂ। ਦੋ ਕੁ ਮੁਲਾਜ਼ਮ ਆ ਜਾਣ ਵੀਰ ਬਣ ਕੇ ਮੈਨੂੰ ਘਰ ਤੱਕ ਛੱਡ ਦੇਣ ਤਾਂ ਬਹੁਤ ਆ। ਕਿਤੇ ਮੇਰੇ ਆਹ ਸ਼ਿਮਲਾ ਮਿਰਚ, ਟਿੰਡੋ, ਤੋਰੀ, ਬੈਂਗਣ ਕੋਈ ਲੈ ਜੇ, ਮੈਂ ਤਾਂ ਮਰ ਜੂੰਗਾ। ਆ ਬਾਈ ਮੈਨੂੰ ਘਰੇ ਤੱਕ ਪਹੁੰਚਾ ਦਿਓ, ਸਬਜ਼ੀ ਮੰਡੀ 'ਚ ਖੜਾ ਵੀ।